ਤੋਂ ਪਹਿਲਾਂ ਸਾਰਿਆਂ ਨੂੰ 77ਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਤੋਂ 77 ਸਾਲ ਪਹਿਲਾਂ ਦੇਸ਼ ਦਾ ਸੰਵਿਧਾਨ ਬਣਿਆ ਔਰ ਭਾਰਤ ਦੇਸ਼ ਦੁਨੀਆ ਦੇ ਅੰਦਰ ਲੋਕਤੰਤਰ ਦੇ ਵਿੱਚ ਸਭ ਤੋਂ ਵੱਡਾ ਦੇਸ਼ ਬਣਿਆ। ਉਹਦੇ ਲਈ ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਜਮਹੂਰੀਅਤ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਦੇ ਲਈ ਪੰਜਾਬ ਦੇ ਲੱਖਾਂ ਹੀ ਲੋਕਾਂ ਨੇ ਆਪਣੀਆਂ ਲਾਸਾਨੀ ਕੁਰਬਾਨੀਆਂ ਦਿੱਤੀਆਂ, ਜਿਹਦੇ ਕਰਕੇ ਦੇਸ਼ ਆਜ਼ਾਦ ਹੋਇਆ। ਸੋ ਸਾਡੇ ਸਾਰੇ ਦਿੜ੍ਹਬਾ ਵਾਸੀਆਂ ਦੀ ਮੰਗ ਸੀਗੀ ਕਿ ਇੱਕ ਸ਼ਾਨਦਾਰ ਕੌਮੀ ਝੰਡਾ ਜਿਹੜਾ ਉਹ ਦਿੜ੍ਹਬੇ 'ਚ ਹੋਣਾ ਚਾਹੀਦਾ। ਤੋ ਸਾਰਿਆਂ ਦੀ, ਨਗਰ ਕੌਂਸਲ ਦੇ ਪ੍ਰਧਾਨ ਜੀ, ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਸਾਰੇ ਪੰਚਾਇਤ ਸਮਿਤੀ ਦੇ ਮੈਂਬਰ ਸਾਹਿਬਾਨ, ਇਹਨਾਂ ਸਾਰਿਆਂ ਦੀ ਮੰਗ ਸੀਗੀ, ਕਿਉਂਕਿ ਇਹ ਜ਼ਰੂਰੀ ਆ ਸਾਡੇ ਲਈ, ਕਿਉਂਕਿ ਕੌਮੀ ਝੰਡਾ ਜਿਹੜਾ ਸਾਨੂੰ ਸਾਡੇ ਬਜ਼ੁਰਗਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਦੇ ਕਰਕੇ ਹਾਸਲ ਹੋਇਆ। ਸਾਡੇ ਦੇਸ਼ ਦੀ ਆਜ਼ਾਦੀ ਦਾ ਪ੍ਰਤੀਕ ਆ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਦੋਂ ਸੰਵਿਧਾਨ ਬਣਾਇਆ, ਉਹਦੇ ਕਰਕੇ ਮੈਂ ਸਮਝਦਾ ਅੱਜ ਅਸੀਂ ਸਾਰੇ ਜਣੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂਗੇ। ਸੋ 100 ਫੁੱਟ ਉੱਚਾ ਝੰਡਾ ਜਿਹੜਾ ਅੱਜ ਲੱਗਿਆ ਗਾ, ਇਹਦੇ ਉੱਤੇ 25 ਲੱਖ ਰੁਪਏ ਦੀ ਲਾਗਤ ਆਈ ਆ। ਸੋ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਨਗਰ ਕੌਂਸਲ ਦੇ ਪ੍ਰਧਾਨ ਦਾ, ਐਮਸੀ ਸਾਹਿਬਾਨ ਦਾ, ਪੰਚ ਸਰਪੰਚ ਸਾਹਿਬਾਨ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਬੜੀ ਅੱਛੀ ਜਿਹੜੀ ਡਿਮਾਂਡ ਕੀਤੀ ਆ, ਕਿਉਂਕਿ ਸਾਡੀ, ਮੈਂ ਸਮਝਦਾ, ਏਕਤਾ ਤੇ ਅਖੰਡਤਾ ਦਾ ਪ੍ਰਤੀਕ ਆ। ਇਸੇ ਦੇ ਲਈ, ਇਸ ਜਿਹੜੀ ਏਕਤਾ ਤੇ ਅਖੰਡਤਾ ਗਈ, ਉਹਨੂੰ ਕਾਇਮ ਰੱਖਣ ਦੇ ਲਈ ਇਹ ਅੱਜ ਮੈਂ ਸਮਝਦਾ ਸਾਡਾ ਕੌਮੀ ਝੰਡਾ ਲਹਿਰਾਇਆ ਗਿਆ ਗਾ। ਇਸੇ ਤਰ੍ਹਾਂ ਲਹਿਰਾਉਂਦਾ ਰਹੂਗਾ ਔਰ ਦਿੜ੍ਹਬੇ ਦੀ ਸ਼ਾਨ, ਪੰਜਾਬ ਦੀ ਸ਼ਾਨ ਜਿਹੜੀ ਆ, ਹਿੰਦੁਸਤਾਨ ਦੀ ਸ਼ਾਨ ਜਿਹੜੀ ਆ, ਉੱਚੀ ਰਹੂਗੀ। ਔਰ ਨਾਲ ਦੀ ਨਾਲ ਮੈਂ ਸਾਡੇ ਐਸਡੀਐਮ ਸਾਹਿਬਾਨ ਨੂੰ ਵੀ ਮੁਬਾਰਕਬਾਦ ਦੇਣੀ ਚਾਹੂੰਗਾ, ਸਮੁੱਚੇ ਪ੍ਰਸ਼ਾਸਨ ਨੂੰ, ਕਿਉਂਕਿ ਪੰਜਾਬ ਦਾ ਜੇ ਮੈਂ ਸਰਕਾਰੀ ਦਫ਼ਤਰ ਦੀ ਗੱਲ ਕਰਾਂ, ਗਵਰਨਮੈਂਟ ਆਫ ਇੰਡੀਆ ਦੇ ਬਹੁਤ ਸਾਰੇ ਦਫ਼ਤਰ ਹੈਗੇ ਨੇਗੇ ਜਿਨ੍ਹਾਂ ਦੇ ਅੰਦਰ ਕੌਮੀ ਝੰਡੇ ਲੱਗੇ ਨੇ, ਪਰ ਲੇਕਿਨ ਪੰਜਾਬ ਦਾ ਐਸਡੀਐਮ ਆਫਿਸ ਦਾ ਜਿਹੜਾ ਦਿੜ੍ਹਬਾ ਪਹਿਲਾ ਸ਼ਹਿਰ ਬਣਿਆਗਾ ਜਿੱਥੇ 100 ਫੁੱਟ ਉੱਚਾ ਝੰਡਾ ਲੱਗਿਆਗਾ, ਜਿੱਥੇ 100 ਫੁੱਟ ਉੱਚਾ ਝੰਡਾ ਲੱਗਿਆਗਾ। ਸੋ ਦਿੜ੍ਹਬਾ ਸਬ ਡਿਵੀਜ਼ਨ ਜਿਹੜੀ ਆ, ਪੰਜਾਬ ਦੀ ਪਹਿਲੀ ਸਬ ਡਿਵੀਜ਼ਨ ਬਣੀ ਆ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਨਾਗਾ ਕਿ ਤੁਹਾਡੇ ਸਾਰਿਆਂ ਦੇ ਯਤਨਾਂ ਸਦਕਾ ਇਹ ਜਿਹੜਾ ਅੱਜ ਕੌਮੀ ਝੰਡਾ ਉਹ ਲਹਿਰਾ ਰਿਹਾ ਹੈਗਾ। ਔਰ ਇਹਦੇ ਨਾਲ ਜਿੱਥੇ ਕੌਮੀ ਝੰਡਾ ਦੀ ਸ਼ਾਨ ਆ, ਉੱਥੇ ਮੈਂ ਸਮਝਦਾ ਸਾਡੇ ਦਿੜ੍ਹਬੇ ਦਾ ਨਾਮ ਵੀ ਅੱਜ ਹੋਰ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਵੇਂ ਦੇਖਦੇ ਹੋ, ਸਬ ਡਿਵੀਜ਼ਨ ਦਿੜ੍ਹਬਾ ਦੇ ਵਿੱਚ 100 ਫੁੱਟ ਉੱਚਾ ਜਿਹੜਾ ਝੰਡਾ ਲਹਿਰਾਇਆ, ਅੱਜ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਗਿਆ ਇਸ ਦਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਮਾਨਯੋਗ ਵਿੱਤ ਮੰਤਰੀ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦੀ ਹੈਗਾ ਕਿ ਉਹ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈਗੇ ਤੇ 100 ਫੁੱਟ ਝੰਡਾ ਜਿਹੜਾ ਅੱਜ ਹੀ ਸਥਾਪਿਤ ਕੀਤਾ ਗਿਆ ਹੈਗਾ, ਉਹਦਾ ਉਹਨਾਂ ਨੇ ਉਦਘਾਟਨ ਕੀਤਾ ਹੈ ਤੇ ਦਿੜ੍ਹਬਾ ਵਾਸੀਆਂ ਨੂੰ ਸਮਰਪਿਤ ਕੀਤਾ ਹੈਗਾ। ਸੋ ਇਹ ਝੰਡਾ ਜਿਹੜਾ ਹੈਗਾ ਰਿਕਾਰਡ 15 ਦਿਨ ਦੇ ਵਿੱਚ ਲਗਾਇਆ ਗਿਆ ਹੈਗਾ ਤੇ ਇਹ ਇਲੈਕਟ੍ਰੋਨਿਕ ਤਰੀਕੇ ਨਾਲ ਚੱਲੇਗਾ। ਇਹਦੇ ਰੂਫ ਟੌਪ ਦੇ ਉੱਪਰ ਹਵਾਈ ਜਿਹੜੀ ਹੈਗੀ ਆਵਾਜਾਈ, ਉਸ 'ਚ ਕੋਈ ਵਿਘਨ ਨਾ ਪਏ, ਉਸ ਲਈ ਵੀ ਲਾਈਟ ਦੀ ਉਪਲਬਧੀ ਰੱਖੀ ਗਈ ਹੈਗੀ ਹੈ। ਸੋ ਮੈਂ ਬਹੁਤ ਹੀ ਧੰਨਵਾਦੀ ਹੈਗਾ, ਸਾਡੇ ਮੰਤਰੀ ਸਾਹਿਬ ਹਮੇਸ਼ਾ ਹੀ ਬਹੁਤ ਹੀ ਸਾਡੇ ਲਈ ਦਿਆਲੂ ਹੈਗੇ ਹੈ। ਉਹ ਹਮੇਸ਼ਾ ਜਦ ਵੀ ਅਸੀਂ ਕੋਈ ਡਿਮਾਂਡ ਰੱਖਦੇ ਹੈਗਾ, ਚਾਹੇ ਉਹ ਸਬ ਡਿਵੀਜ਼ਨ ਦੀ ਹੋਵੇ ਜਾਂ ਕੋਈ ਹੋਰ ਵੀ ਹੋਵੇ, ਉਹ ਹਮੇਸ਼ਾ ਸਾਨੂੰ ਪਹਿਲ ਦੇ ਆਧਾਰ 'ਤੇ ਉਹ ਸਾਡੇ ਕੰਮ ਕਰਦੇ ਹੈਗੇ ਹੈ। ਸੋ ਇਹ ਬਹੁਤ ਅੱਛਾ ਮਾਹੌਲ ਸਿਰਜਿਆ ਹੈਗਾ ਅੱਜ ਤੇ ਹੋਰ ਵੀ ਅੱਗੇ ਅਸੀਂ ਆਉਣ ਵਾਲੇ ਸਮੇਂ ਵਿੱਚ ਮੈਂ ਮੰਤਰੀ ਸਾਹਿਬ ਨੂੰ ਜੋ ਵੀ ਸਾਡੇ ਉਪਰਾਲੇ ਹੋਰ ਹੋ ਸਕਦੇ ਹੈਗੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗਾ ਤੇ ਸਰ ਸਾਨੂੰ ਉਹ ਉਪਲਬਧੀਆਂ ਸਾਡੇ ਲਈ ਕਰਕੇ ਦੇਣਗੇ।
ਇਸ ਝੰਡੇ ਦੀ ਸੁਰੱਖਿਆ ਦੇ ਲਈ ਸਰ ਕੋਈ ਸੀਸੀਟੀਵੀ ਕੈਮਰਾਜ਼ ਦੀ ਕੋਈ ਪ੍ਰਬੰਧ ਕੀਤੇ ਗਏ ਨੇ ਜਾਂ ਉਹ ਕੀਤੇ ਜਾ ਰਹੇ ਨੇ ਜੀ?
ਦੇਖੋ, ਇਹ ਸੀਸੀਟੀਵੀ ਕੈਮਰਾ, ਇਹ ਪੂਰੀ ਸਬ ਡਿਵੀਜ਼ਨ ਜਿਹੜਾ ਕੰਪਲੈਕਸ ਹੈ, ਸੀਸੀਟੀਵੀ ਕੈਮਰੇ ਨਾਲ ਹੀ ਲੱਗੇ ਹੋਏ ਹੈਗੇ। ਇੱਥੇ ਬਹੁਤ ਜ਼ਿਆਦਾ ਸੀਸੀਟੀਵੀ ਕੈਮਰੇ, ਹਰ ਕੋਨੇ ਦੇ ਵਿੱਚ, ਹਰ ਚੱਪੇ ਚੱਪੇ 'ਚ ਸੀਸੀਟੀਵੀ ਕੈਮਰਾ ਹੈਗਾ। ਸੋ ਸੁਰੱਖਿਆ ਨੂੰ ਲੈ ਕੇ ਇਹਦੀ ਕੋਈ ਦਿੱਕਤ ਨਹੀਂ ਹੈਗੀ ਇੱਥੇ।
ਮਨਿੰਦਰ ਜੀ, ਕਿਵੇਂ ਦੇਖਦੇ ਹੋ ਇੱਕ ਜਿਹੜਾ 100 ਫੁੱਟ ਉੱਚਾ ਜਿਹੜਾ ਝੰਡਾ ਲੱਗਿਆ ਹੈਗਾ, ਮੰਤਰੀ ਸਾਹਿਬ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ ਔਰ ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੀ ਸੁੰਦਰਤਾ ਹੋਰ ਕਿੰਨੀ ਕੁ ਜ਼ਿਆਦਾ ਅੱਛੀ ਬਣ ਗਈ ਇਹਦੇ ਨਾਲ?
ਮੈਂ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਸਾਰੇ ਐਮਸੀ ਸਾਹਿਬਾਨਾਂ ਵੱਲੋਂ ਤੇ ਸਾਰੇ ਦਿੜ੍ਹਬੇ ਨਗਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਪਹਿਲਾਂ ਹੀ ਚਾਰ ਚੰਦ ਲਾਏ ਹੋਏ ਨੇ ਦਿੜ੍ਹਬੇ ਦੇ ਕੰਮ ਕੰਮ ਕਰ ਕਰ, ਪਰ ਅੱਜ ਉਹਨਾਂ ਨੇ ਸਾਡੇ ਦਿੜ੍ਹਬੇ ਦੀ ਸ਼ਾਨ 'ਚ ਹੋਰ ਬਹੁਤ ਵੱਡਾ ਵਾਧਾ ਕਰਤਾ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਝੰਡਾ ਦਿੜ੍ਹਬੇ 'ਚ ਪਹਿਲਾ ਝੰਡਾ ਲੱਗਿਆ, ਪੂਰੇ ਪੰਜਾਬ 'ਚ ਕਿਤੇ ਕਿਸੇ ਵੀ ਸਬ ਡਿਵੀਜ਼ਨ 'ਚ ਝੰਡਾ ਨਹੀਂ ਹੈਗਾ, ਇਕੱਲਾ ਦਿੜ੍ਹਬੇ ਦੀ ਚੀਮਾ ਸਾਹਿਬ ਦੀ ਦੇਣ ਹੈ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਤੋਂ ਹੋਰ ਵੀ ਕੰਮਾਂ ਦੀ ਅਸੀਂ ਜਿਵੇਂ ਵੀ ਮੰਗ ਕਰਦੇ ਹਾਂ, ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਡੇ ਦਿੜ੍ਹਬੇ ਦੇ ਸਾਰੇ ਕੰਮ ਪੂਰੇ ਕੀਤੇ ਨੇ। ਅਸੀਂ ਚੀਮਾ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰ ਫੇਰ ਧੰਨਵਾਦ।